ਕੰਨ ਭਰਨ ਵਾਲੇ ਲੋਕ ਕਦੇ ਵੀ ਬੈਸ ਨਹੀਂ ਕਰਦੇ ਕੰਨ ਭਰਨ ਵਾਲੇ ਲੋਕ ਕਦੇ ਵੀ ਬੈਸ ਨਹੀਂ ਕਰਦੇ ਅੱਗ ਲਾ ਕੇ ਅੱਗ ਲਾ ਕੁੱਤਾ ਕੰਦ ਕੁੱਤਾ ਕੰਦ ਤੇ ਆਲੀ ਗੱਲ ਇਹ ਆ ਵੀ ਅੱਗ ਲਾ ਦਿੰਦੇ ਆ ਪਰੇ ਹੋ ਕੇ ਖੜ ਜਾਂਦੇ ਇਸ ਲਈ ਕਦੇ ਵੀ ਕਿਸੇ ਦੇ ਮਗਰ ਨਾ ਲੱਗੋ ਕਿਉਂਕਿ ਇਹੋ ਜਿਹੇ ਲੋਕ ਘਰ ਦੇ ਘਰਾਂ ਦੇ ਘਰ ਫਰਤ ਗੁੰਦੇ ਆ। ਅਦੇ ਕਿਸੇ ਦੀ ਗੱਲ ਸੁਣਦੀ بجائے ਤੁਸੀਂ ਵਰਤਨਾ ਤਾਂ ਆਪ ਦੇ ਸੱਸ ਸਹੁਰੇ ਨਾਲ ਵਰਤਨਾ, ਆਪ ਦੇ ਦਿਉਰ ਦਰਾਣੀ ਨਾਲ ਵਰਤਨਾ, ਆਪ ਦੇ ਹਸਬੰਦ ਨਾਲ, પતિ ਪਤਨੀ ਦਾ ਪਿਆਰ, ਬੱਚਿਆਂ ਦਾ ਪਿਆਰ ਹੋਣਾ ਚਾਹੀਦਾ। ਆਪਾਂ ਕਿਸੇ ਤੋਂ ਲੈਣਾ ਕੀ ਹੈ? ਅਗਲੇ ਨਾਲ ਹੱਸ ਕੇ ਬੋਲੋ ਬੱਸ। ਜਦ ਜੇ ਕੋਈ ਗੱਲ ਕਰਦਾ ਉਹਨੂੰ ਕਹੇ ਨਹੀਂ ਜੀ ਮੇਰੇ ਕੋਲ ਟਾਈਮ ਹੈ ਨਹੀਂ ਸੁਣੋ ਬੱਸ। ਜਿਹੜੇ ਨਿਆਰ ਦਾ ਘਰ ਬਚਾਉਣਾ ਉਹ ਸਮਝ ਕੇ